ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Punjab Ranker ਦੇ ਵਿੱਚ। ਅੱਜ ਆਪਾਂ ਕਰਾਂਗੇ ਬੇਸਿਕ ਮੈਥ ਦੀ 4th class. ਇਹ ਤੋਂ ਪਹਿਲਾਂ ਆਪਣੀਆਂ ਤਿੰਨ ਕਲਾਸਾਂ ਹੋ ਚੁੱਕੀਆਂ ਨੇ, ਅੱਜ ਆਪਣੀ 4th class ਹੈ। ਤਾਂ ਇਹਦੇ ਵਿੱਚ ਆਪਾਂ ਕਰਾਂਗੇ ਕਿਸੇ ਸੰਖਿਆ ਦਾ ਵਰਗ ਫਾਈਂਡ ਆਊਟ ਕਰਨਾ, ਸਿੰਪਲ ਤਰੀਕੇ ਨਾਲ ਕਿਵੇਂ ਕਿਸੇ ਸੰਖਿਆ ਦਾ ਵਰਗ ਫਾਈਂਡ ਆਊਟ ਕਰ ਸਕਦੇ ਹਾਂ। ਠੀਕ ਹੈ, ਅੱਜ ਆਪਾਂ ਬਿਲਕੁਲ ਬੇਸਿਕ ਤੋਂ ਪੜਾਂਗੇ ਵਰਗ ਕਿਵੇਂ ਫਾਈਂਡ ਆਊਟ ਕੀਤਾ ਜਾਂਦਾ ਹੈ, ਵਰਗ ਹੁੰਦਾ ਕੀ ਹੈ। ਠੀਕ ਹੈ, ਕਿਸੇ ਸੰਖਿਆ ਦਾ Square ਫਾਈਂਡ ਆਊਟ ਕਰਨਾ ਹੈ ਬਿਲਕੁਲ ਈਜ਼ੀ ਵੇ ਨਾਲ। ਤਾਂ ਇਸ ਕਲਾਸ ਤੋਂ ਬਾਅਦ ਤੁਸੀਂ ਵੀ ਕੈਲਕੂਲੇਟਰ ਤੋਂ ਤੇਜ਼ Square ਫਾਈਂਡ ਆਊਟ ਕਰ ਸਕੋਗੇ। ਕਲਾਸ ਨੂੰ ਐਂਡ ਤੱਕ ਦੇਖਣਾ, ਇਸ ਦੇ ਵਿੱਚ ਆਪਾਂ ਸਾਰੀਆਂ ਟ੍ਰਿਕਸ ਕਰਾਂਗੇ। ਠੀਕ ਹੈ, Square ਫਾਈਂਡ ਆਊਟ ਕਰਨ ਲਈ ਜਿਹੜੀਆਂ ਹੁੰਦੀਆਂ ਨੇ। ਤਾਂ ਹੁਣ ਦੇਖੋ, ਸਭ ਤੋਂ ਪਹਿਲਾਂ Square ਕੀ ਹੁੰਦਾਗਾ। Square ਮੰਨ ਲਓ 1 ਦਾ Square ਲਿਖਿਆ ਹੈ, ਇੱਥੇ 2 ਲਿਖਿਆ ਹੁੰਦਾ, ਇਹਦਾ ਮਤਲਬ ਕੀ ਹੁੰਦਾਗਾ? ਇਸੇ Number ਨੂੰ 2 ਨਾਲ ਦੋ ਵਾਰ ਗੁਣਾ ਕਰਨਾ, ਇਸੇ Number ਨੂੰ ਦੋ ਵਾਰ ਗੁਣਾ ਕਰਨਾ। ਜਿਵੇਂ 1 ਦਾ Square ਪਤਾ ਕਰਨਾ ਹੈ ਤਾਂ ਇਹਦਾ ਮਤਲਬ ਹੈ ਬਈ 1 ਗੁਣਾ ਮੇ 1, ਤਾਂ 1 ਦਾ Square ਕਿੰਨਾ ਹੋ ਗਿਆ? 1। ਇਸੇ ਤਰ੍ਹਾਂ 2 ਦਾ Square, 2 ਦਾ Square ਮਤਲਬ 2 ਨੂੰ ਦੋ ਵਾਰ ਗੁਣਾ ਕਰਨਾ ਹੈ, ਮਤਲਬ ਸੰਖਿਆ ਨੂੰ ਦੋ ਵਾਰ ਗੁਣਾ ਕਰਨਾ ਹੈ। ਕਿਸੇ Number ਦਾ ਵਰਗ ਪਤਾ ਕਰਨਾ ਹੈ ਤਾਂ ਉਸ ਸੰਖਿਆ ਨੂੰ ਦੋ ਵਾਰ ਗੁਣਾ ਕਰਨਾ ਹੁੰਦਾ ਹੈਗਾ। ਠੀਕ ਹੈ ਜੀ, 2 ਦਾ ਵਰਗ ਕਿੰਨਾ ਹੋ ਜਾਏਗਾ? 4 ਹੋ ਜਾਏਗਾ। 3 ਦਾ ਵਰਗ ਕਿੰਨਾ? ਤਾਂ 3 ਗੁਣਾ ਮੇ 3 9 ਹੋ ਜਾਏਗਾ ਜੀ। 4 ਦਾ ਵਰਗ 16 ਹੋ ਜਾਏਗਾ। 5 ਦਾ ਵਰਗ 25 ਹੋਏਗਾ। 6 ਦਾ ਵਰਗ 36 ਹੋ ਜਾਏਗਾ। 7 ਦਾ ਵਰਗ 49 ਹੋਏਗਾ। 8 ਦਾ ਵਰਗ 64 ਹੋਏਗਾ ਔਰ 9 ਦਾ ਵਰਗ 81 ਹੋਏਗਾ ਔਰ 10 ਦਾ ਵਰਗ 100 ਹੋਏਗਾ। ਇੱਥੋਂ ਤੱਕ ਤਾਂ ਮੋਸਟਲੀ ਆਪਾਂ ਨੂੰ ਆਉਂਦੇ ਹੁੰਦੇ ਆ, ਹਰ ਬੱਚੇ ਨੂੰ ਇਹ ਵਰਗ ਇੱਥੋਂ ਤੱਕ ਤਾਂ ਯਾਦ ਹੀ ਹੁੰਦੇ ਆ, ਜੇ ਨਹੀਂ ਯਾਦ ਤਾਂ ਇਹ ਯਾਦ ਕਰ ਲਿਓ ਜੀ। ਠੀਕ ਹੈ, ਇੱਥੋਂ ਤੱਕ ਤਾਂ ਆਪਾਂ ਨੂੰ ਆਉਂਦੇ ਹੁੰਦੇ ਆ। ਉਸ ਤੋਂ ਬਾਅਦ ਆਪਾਂ ਵਰਗ ਕਿਵੇਂ ਪਤਾ ਕਰਨੇ ਨੇ? ਇੱਕ ਸਭ ਨੇ ਫਾਰਮੂਲਾ ਪੜਿਆ ਹੋਵੇਗਾ ਛੋਟੇ ਕਲਾਸਾਂ ਦੇ ਵਿੱਚ, a b the whole Square ਕੀ ਹੁੰਦਾਗਾ? A square plus 2ab plus b square। ਤੇ ਆਹੀ ਫਾਰਮੂਲਾ ਲੱਗੇਗਾ, ਆਹੀ ਫਾਰਮੂਲਾ ਲੱਗੇਗਾ। ਠੀਕ ਹੈ ਜੀ, ਇਹ ਲੱਗੇਗਾ। ਪਹਿਲਾਂ ਆਪਾਂ ਇਸ ਫਾਰਮੂਲੇ ਨਾਲ ਕਰਦੇ ਹਾਂ ਕਿੰਨੇ ਆਪਾਂ ਕਰ ਸਕਦੇ ਹਾਂ, ਉਸ ਤੋਂ ਬਾਅਦ ਇਸ ਤੋਂ ਵੀ ਈਜ਼ੀ ਫਾਰਮੂਲੇ ਕਰਾਵਾਂਗੇ। ਸਾਰੀ ਕਲਾਸ ਨੂੰ ਐਂਡ ਤੱਕ ਦੇਖਣਾ, ਬਹੁਤ ਕੁਝ ਨਵਾਂ ਸਿੱਖੋਗੇ। ਠੀਕ ਹੈ ਜੀ, ਇੱਥੇ ਦੇਖੋ a b the whole Square ਕੀ ਹੁੰਦਾ? A square plus b square, sorry, a square plus 2ab plus b square। ਜਿਵੇਂ ਤੁਸੀਂ 12 ਦਾ Square ਪਤਾ ਕਰਨਾ ਯਾਰ, ਹੁਣ ਇਹਦੇ ਵਿੱਚ ਕੀ ਹੈ? ਆਹ b ਹੈ, ਆਹ a ਹੈ। ਠੀਕ ਹੈ, ਪਹਿਲਾ ਡਿਜਿਟ ਹੈ ਜੋ a ਹੈ, ਦੂਸਰਾ b ਹੈ। ਪਹਿਲਾਂ ਤੁਸੀਂ ਕੀ ਲਿਖਣਾ ਹੈ? A ਦਾ Square, ਮਤਲਬ 1 ਦਾ Square. 1 ਦਾ Square ਕਿੰਨਾ ਹੋਏਗਾ? 1 ਹੀ ਹੋਏਗਾ। ਠੀਕ ਹੈ, ਆਪਾਂ ਲਿਖਿਆ ਹੈਗਾ 1 ਦਾ Square ਕਿੰਨਾ ਹੁੰਦਾ ਹੈਗਾ? 1 ਹੁੰਦਾ ਹੈਗਾ। ਕਦੇ ਵੀ ਸਿੰਗਲ ਡਿਜਿਟ ਨਹੀਂ ਲਿਖਣਾ ਹੁੰਦਾ ਹੈਗਾ। ਠੀਕ ਹੈ ਜੀ, ਸਿੰਗਲ ਡਿਜਿਟ ਕਦੇ ਵੀ ਨਹੀਂ ਲਿਖਣਾ ਹੁੰਦਾ। ਤਾਂ 1 ਦਾ Square 1 ਆਏਗਾ ਤਾਂ 0 1 ਲਿਖੋਗੇ ਤੁਸੀਂ, ਹਮੇਸ਼ਾ ਡਬਲ ਡਿਜਿਟ ਲਿਖਣਾ ਇਹਦੇ ਵਿੱਚ। ਤਾਂ 2 ਦਾ Square ਕਿੰਨਾ ਹੋਏਗਾ ਜੀ? 0 4 ਹੋਏਗਾ, ਇੱਥੇ ਲਿਖ ਦੋਗੇ। ਕਲੀਅਰ ਹੈ? ਪਹਿਲੇ ਡਿਜਿਟ ਦਾ Square ਅੱਗੇ ਲਿਖੋਗੇ, ਲਾਸਟ ਦੇ ਵਿੱਚ ਸੈਕੰਡ ਡਿਜਿਟ ਦਾ Square ਲਿਖ ਦੋਗੇ। ਹੁਣ ਵਿਚਾਲੇ ਕੀ ਆਉਣਾਗਾ? ਵਿਚਾਲੇ ਆਉਣਾ ਬਾਈ 2ab। 2ab ਕੀ ਹੋਇਆ? 2 A the value ਕਿੰਨੀ ਹੈ? 1 ਹੈ, ਗੁਣਾ ਮੇ B ਦੀ ਵੈਲਿਊ ਕਿੰਨੀ ਹੈ? 2 ਹੈ। ਇਹਨਾਂ ਦੀ ਗੁਣਾ ਤਾਂ ਕਿੰਨੀ ਹੋ ਜਾਊਗੀ? 4 ਆ ਜਾਏਗੀ। ਤਾਂ ਸਿੰਗਲ ਡਿਜਿਟ ਨਹੀਂ ਲਿਖਣਾ, 0 4 ਲਿਖ ਦਾਂਗੇ। ਕਲੀਅਰ ਹੈ? 0 4 ਲਿਖ ਦਾਂਗੇ। ਹੁਣ ਆਪਾਂ ਕੀ ਕਰਨਾ? Last digit as it is, ਇਹਨਾਂ ਦੋਨਾਂ ਨੂੰ ਜੋੜ ਲਓ, ਇਹਨਾਂ ਦੋਨਾਂ ਨੂੰ ਜੋੜ ਲਓ। ਠੀਕ ਹੈ, ਇਹ ਮੈਂ ਤਰੀਕੇ ਕਰਾ ਰਿਹਾ, ਪਰੰਤੂ ਤੁਹਾਨੂੰ ਜੋ Square ਨੇ, ਠੀਕ ਹੈ, 30 40 ਤੱਕ ਤਾਂ ਵੈਸੇ ਹੀ ਯਾਦ ਹੋਣੇ ਚਾਹੀਦੇ ਨੇ। ਜੇਕਰ ਤੁਸੀਂ 30 40 ਤੱਕ Square ਨਹੀਂ ਯਾਦ ਕਰ ਸਕਦੇ ਤਾਂ ਅੱਗੇ ਚੈਪਟਰਾਂ 'ਚ ਤੁਹਾਨੂੰ ਪ੍ਰੋਬਲਮ ਆਏਗੀ। ਇਹ ਵੈਸੇ ਹੀ ਯਾਦ ਹੋਣੇ ਚਾਹੀਦੇ ਨੇ, ਇਹ ਨਹੀਂ ਤੁਸੀਂ ਰੱਟਾ ਲਾਉਣਾ, ਇਹਨਾਂ ਨੂੰ ਡੇਲੀ ਬੇਸ ਤੇ ਪੜ੍ਹੋ ਜੀ। ਠੀਕ ਹੈ, 10 ਮਿੰਟ ਕੱਢੋ ਜਾਂ 5 ਮਿੰਟ ਹੀ ਕੱਢੋ, ਚਾਹੇ ਇੱਕ ਵਾਰ ਇਹਨਾਂ ਨੂੰ ਨਿਗਾਹ 'ਚੋਂ ਕੱਢ ਦਿਓ। ਡੇਲੀ ਨਿਗਾਹ 'ਚ ਕੱਢੋਗੇ, ਹਫਤੇ 10 ਦਿਨਾਂ ਦੇ ਵਿੱਚ ਇਹ ਤੁਹਾਡੇ ਅੱਖਾਂ ਸਾਹਮਣੇ ਘੁੰਮਣ ਲੱਗ ਜਾਣਗੇ। ਕੋਈ ਵੀ ਤੁਹਾਨੂੰ Number ਬੋਲੇਗਾ, ਤੁਹਾਡੇ Square ਯਾਦ ਹੋਏਗਾ, ਕੋਈ ਰਟਾਫਿਕੇਸ਼ਨ ਨਹੀਂ ਕਰਨੀ ਹੈ। ਤਾਂ ਆਪਾਂ ਨੂੰ ਪਤਾ ਲੱਗ ਗਿਆ 12 ਦਾ Square 144। ਹੁਣ ਕਈ ਬੱਚੇ ਸੋਚ ਰਹੇ ਹੋਣਗੇ 12 ਨੂੰ 12 ਨਾਲ ਗੁਣਾ ਵੀ ਕਰ ਸਕਦੇ ਸੀ। ਹਾਂਜੀ, 12 ਨੂੰ 12 ਨਾਲ ਗੁਣਾ ਵੀ ਕਰ ਸਕਦੇ ਤਾਂ ਵੀ ਆਨਸਰ 144 ਆਇਆ। ਗੁਣਾ ਦੇ ਵਿੱਚ ਸਮਾਂ ਲੱਗੇਗਾ, ਜਦੋਂ ਤੁਸੀਂ ਇਸ ਚੀਜ਼ ਦੀ ਪ੍ਰੈਕਟਿਸ ਕਰ ਲਈ ਤਾਂ ਈਜ਼ੀ ਹੋ ਜਾਏਗਾ। ਠੀਕ ਹੈ, ਬਾਕੀ ਮੈਂ ਦੱਸੀ ਹੈ ਤੁਹਾਨੂੰ ਬਈ ਯਾਦ ਹੀ ਕਰਨੇ ਪੈਣਗੇ। ਜੇਕਰ ਤੁਸੀਂ ਵਧੀਆ ਪਰਫਾਰਮ ਚਾਹੁੰਦੇ ਹੋ ਮੈਥ ਦੇ ਵਿੱਚ ਤਾਂ ਇਹ ਤੁਹਾਨੂੰ ਯਾਦ ਹੀ ਕਰਨੇ ਪੈਣਗੇ। ਹੁਣ ਆਪਾਂ ਇਹਦੀਆਂ ਐਗਜ਼ਾਮਪਲਸ ਹੋਰ ਕਰਦੇ ਆਂਗੇ। ਮੰਨ ਲਓ 13 ਦਾ Square ਆ ਗਿਆ। 13 ਦਾ Square ਆਇਆ ਤਾਂ ਤੁਸੀਂ ਕੀ ਕਹੋਗੇ? 3 ਦਾ Square 0 9 ਲਿਖੋ ਜੀ, 1 ਦਾ Square 0 1, ਵਿਚਾਲੇ ਕੀ ਆਏਗਾ? 2ab, 2 1 3 ਕਿੰਨਾ ਹੋ ਗਿਆ? 6, 0 6 ਆ ਜਾਏਗਾ। Last digit as it is, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 6 ਹੋਏਗਾ, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 1 ਹੋਏਗਾ, 169 ਆਪਣਾ ਰਾਈਟ ਆਨਸਰ ਆ ਜਾਏਗਾ, ਸਹੀ ਉੱਤਰ ਆ ਜਾਏਗਾ। ਹੋਰ ਐਗਜ਼ਾਮਪਲ ਲੈ ਲੈਂਦੇ ਆਪਾਂ, 17 ਦਾ Square ਲੈਂਦੇ ਹਾਂ। 17 ਦਾ Square ਲਵਾਂਗੇ, 7 ਦਾ Square ਕਿੰਨਾ ਆ ਜਾਏਗਾ? 49 ਆ ਜਾਏਗਾ, 1 ਦਾ Square 0 1 ਆ ਜਾਏਗਾ, ਵਿੱਚ ਕੀ ਹੈ? 2ab, 2ab ਮਤਲਬ 2 1 7, ਇੱਥੇ ਕੀ ਆ ਜਾਏਗਾ ਆਪਣੇ ਕੋਲ? 14 ਆ ਜਾਏਗਾ। ਠੀਕ ਹੈ ਜੀ। ਹੁਣ ਦੇਖੋ 49 ਪਹਿਲਾਂ ਹੀ 2 ਡਿਜਿਟ ਸੀ ਤਾਂ ਆਪਾਂ 0 ਨਹੀਂ ਲਾਵਾਂਗੇ, 14 ਵੀ ਪਹਿਲਾਂ ਹੀ 2 ਡਿਜਿਟ ਸੀ, ਆਪਾਂ 0 ਨਹੀਂ ਲਾਵਾਂਗੇ। ਇੱਥੇ ਕੀ ਆ ਜਾਏਗਾ? Last digit as it is, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 8 ਹੋ ਜਾਏਗਾ, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 2 ਹੋ ਜਾਏਗਾ, 299 ਆ ਜਾਏਗਾ। ਹੁਣ ਇੱਕ ਹੋਰ ਐਗਜ਼ਾਮਪਲ ਦੇਖੋ, 18 ਦਾ Square, 18 ਦਾ Square, 8 ਦਾ Square ਕਿੰਨਾ ਹੋ ਜਾਏਗਾ? 64, 1 ਦਾ Square 0 1 ਹੋ ਜਾਏਗਾ। ਕਲੀਅਰ ਹੈ? 8 ਦਾ Square 64 ਹੋਏਗਾ, 1 ਦਾ Square 0 1, ਵਿੱਚ ਕੀ ਆਏਗਾ? 2ab, 2 1 8, ਤਾਂ ਇੱਥੇ ਕੀ ਆ ਜਾਏਗਾ? 16। ਹੁਣ ਦੇਖੋ last digit as it is, 6 ਤੇ 6 12। ਹੁਣ ਕੱਲਾ 2 ਲਿਖੂੰਗੀ, ਕਦੇ ਵੀ 12 ਨਹੀਂ ਲਿਖੋਗੇ, ਲਿਖਣਾ ਤਾਂ ਸਿੰਗਲ ਡਿਜਿਟ ਹੀ ਹੈ। ਹੁਣ ਦੇਖੋ 6 ਨੂੰ 6 ਨਾਲ ਜੋੜਿਆ ਤਾਂ ਕੀ ਆ ਗਿਆ? 12, ਤਾਂ ਮਤਲਬ ਇੱਕ ਹਾਸਲ ਜਾਏਗਾ, ਇੱਕ ਅੱਗੇ ਕੈਰੀ ਹੋ ਜਾਏਗਾ। 1 ਤੇ 1 ਕਿੰਨਾ ਹੋਇਆ? 2, ਇੱਕ ਇਧਰੋਂ ਹਾਸਲ ਆਇਆ ਸੀ, ਕਿੰਨਾ ਹੋ ਜਾਏਗਾ? 324 ਆ ਜਾਏਗਾ। ਆਪਣਾ ਰਾਈਟ ਆਨਸਰ ਕਿੰਨਾ ਬਣੇਗਾ? 324 ਆਪਣਾ ਸਹੀ ਉੱਤਰ ਬਣ ਜਾਏਗਾ ਜੀ। ਹੁਣ ਦੇਖੋ 23 ਦਾ Square, 23 ਦਾ Square ਕੀ ਹੋਏਗਾ? 3 ਦਾ Square 0 9, 2 ਦਾ Square 0 4, ਤਾਂ ਤੁਸੀਂ ਕੀ ਲਿਖੋਗੇ? 2ab, 2 a B। Clear? 2 ਦੂਣੀ 4, 4 ਤੀਏ 12, 12 ਇੱਥੇ ਲਿਖ ਦੋਗੇ। Last digit as it is. ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 2 ਆ ਜਾਏਗਾ, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 5 ਆ ਜਾਏਗਾ। 529 ਆਪਣਾ ਰਾਈਟ ਆਨਸਰ ਆ ਜਾਏਗਾ, ਸਹੀ ਉੱਤਰ ਆ ਜਾਏਗਾ। ਸਮਝ ਆ ਗਿਆ ਹੋਵੇਗਾ। ਹੁਣ ਹੋਰ ਐਗਜ਼ਾਮਪਲ ਵੀ ਲਵਾਂਗੇ ਆਪਾਂ, 26 ਦਾ ਲੈ ਲੈਂਦੇ ਹਾਂ ਜੀ। 6 ਦਾ Square ਕਿੰਨਾ ਹੋਏਗਾ? 36 ਹੋਏਗਾ। 2 ਦਾ Square ਕਿੰਨਾ ਹੋਏਗਾ? 0 4। ਤਾਂ 2ab ਕਿੰਨਾ ਹੋਏਗਾ? 2 2 6 ਹੋਏਗਾ। ਕਿੰਨਾ ਹੋ ਗਿਆ? 2 ਦੂਣੀ 4, 4 ਛਕਾ 24, 24 ਆ ਜਾਏਗਾ। ਲਾਸਟ 6, ਇਹਨਾਂ ਦੋਨਾਂ ਨੂੰ ਜੋੜ ਲਓ 7, ਇਹਨਾਂ ਦੋਨਾਂ ਨੂੰ ਜੋੜ ਲਓ 6। ਆਪਣਾ ਰਾਈਟ ਆਨਸਰ ਕੀ ਬਣੇਗਾ? 676 ਆਪਣਾ ਰਾਈਟ ਆਨਸਰ ਬਣੇਗਾ, ਸਹੀ ਉੱਤਰ ਬਣ ਜਾਏਗਾ ਜੀ। ਹੁਣ ਨੈਕਸਟ ਐਗਜ਼ਾਮਪਲ ਹੋਰ ਲੈਣੇ ਆਪਾਂ। 34, 4 ਦਾ Square ਕਿੰਨਾ ਆਏਗਾ? 16 ਆਏਗਾ। 3 ਦਾ Square ਕਿੰਨਾ ਆਏਗਾ? 0 9 ਆਏਗਾ। ਵਿੱਚ ਕੀ ਲਿਖਾਂਗੇ? 2ab, 2 3 4। ਤਾਂ ਕਿੰਨਾ ਆ ਜਾਏਗਾ? 3 ਦੂਨੀ 6, 6 ਚਕਾ 24, ਤਾਂ 24 ਇੱਥੇ ਲਿਖੋਗੇ। ਲਾਸਟ 6, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 5, ਇਹਨਾਂ ਦੋਨਾਂ ਨੂੰ ਪਲੱਸ ਕਰੋਗੇ 11, ਤਾਂ ਆਪਣਾ ਰਾਈਟ ਆਨਸਰ ਕਿੰਨਾ ਰਹੇਗਾ? 1156 ਰਹੇਗਾ। ਕਲੀਅਰ ਹੈ? ਇਹ ਤਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ ਇਹ Square ਕਿਵੇਂ ਕਰਨੇ ਨੇ। ਠੀਕ ਹੈ, a the Square plus b the Square, 2ab ਵਾਲਾ ਫਾਰਮੂਲਾ ਲਾਉਣਾ, ਪਰੰਤੂ ਇਹਦੇ ਵਿੱਚ ਆਪਾਂ 2ab ਵਿਚਾਲੇ ਲਿਖਣਾ ਹੁੰਦਾ ਹੈਗਾ। ਸਮਝ ਆ ਗਿਆ ਹੋਵੇਗਾ ਸਾਰਿਆਂ ਨੂੰ। ਠੀਕ ਹੈ, ਕਮੈਂਟ ਜ਼ਰੂਰ ਕਰਿਆ ਕਰੋ ਬਈ ਜੀ ਸਮਝ ਆ ਜਾਂਦਾ, ਕੋਈ ਵੀ ਚੀਜ਼ ਸਮਝ ਆਉਂਦੀ ਹੈ। ਜੇਕਰ ਕੋਈ ਡਾਊਟ ਵੀ ਰਹਿੰਦਾ ਤਾਂ ਵੀ ਕਮੈਂਟ ਕਰਿਆ ਕਰੋ, ਇਹ ਚੀਜ਼ ਨਹੀਂ ਸਮਝ ਆਈ ਹੈ। ਠੀਕ ਹੈ, ਇਹ ਸਮਝ ਆ ਗਿਆ ਹੈ ਸਾਨੂੰ। ਹੁਣ ਚੱਲਦੇ ਹਾਂ ਆਪਾਂ ਨੈਕਸਟ ਤੇ। ਨੈਕਸਟ ਕੀ ਹੈ? ਨੀਅਰ 50। ਨੀਅਰ 50, ਇਸ ਨੂੰ ਧਿਆਨ ਨਾਲ ਸਮਝਣਾ। ਇਹਦੇ ਵਿੱਚ ਕੀ ਹੁੰਦਾ ਹੈਗਾ? ਨੀਅਰ 50 ਕੋਈ ਵੀ ਸੰਖਿਆ ਆ ਜੇ, ਜਿਵੇਂ ਤੁਹਾਨੂੰ ਆਇਆ 48 ਦਾ Square ਪਤਾ ਕਰਨਾ ਹੈ ਤੇ 53 ਦਾ Square ਪਤਾ ਕਰਨਾ ਹੈ। ਇਹਦੇ ਵਿੱਚ ਕੀ ਕਰਨਾ ਹੁੰਦਾ? Number ਜਿੰਨਾ 50 ਤੋਂ ਘੱਟ ਹੋਵੇ ਉਨਾ 25 ਚੋਂ ਘੱਟ ਕਰਨਾ ਹੈ। Number ਜਿੰਨਾ 50 ਤੋਂ ਘੱਟ ਹੈ ਉਨਾ 25 ਚੋਂ ਘੱਟ ਕਰਨਾ ਹੈ। ਜੇਕਰ Number 50 ਤੋਂ ਵੱਧ ਹੈ ਉਨਾ 25 ਚ ਵੱਧ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਕੀ ਲਿਖਣਾ ਹੈ? Number ਜਿੰਨਾ ਘੱਟ ਜਾਂ ਵੱਧ ਹੈ ਨਾ, ਉਹਦਾ ਵਰਗ ਲਿਖ ਦੇਣਾਗਾ। ਐਗਜ਼ਾਮਪਲਾਂ ਸਮਝੋ, ਐਗਜ਼ਾਮਪਲਾਂ ਨਾਲ ਤੁਹਾਨੂੰ ਕਲੀਅਰ ਹੋਏਗਾ ਚੰਗੀ ਤਰ੍ਹਾਂ। ਜਿਵੇਂ 48 ਹੈ, 48 50 ਤੋਂ ਕਿੰਨਾ ਘੱਟ ਹੈ ਜੀ? 2 ਘੱਟ ਹੈ। ਤਾਂ ਤੁਸੀਂ ਕੀ ਕਰੋਗੇ? ਜਿੰਨਾ Number 50 ਤੋਂ ਘੱਟ ਹੁੰਦਾ ਉਨਾ 25 ਚੋਂ ਘਟਾਉਣਾ ਹੈਗਾ। 48 ਹੈ ਜਿਹੜਾ 50 ਤੋਂ 2 ਘੱਟ ਹੈ, ਤਾਂ 25 ਚੋਂ 2 ਘਟਾਉਂਗੇ 23 ਆ ਜਾਏਗਾ। ਤੇ 2 ਦਾ ਹੀ Square, ਜਿੰਨਾ ਘੱਟ ਹੋਏਗਾ ਉਹਦਾ ਹੀ ਵਰਗ ਲਿਖਣਾ ਹੈ। 2 ਦਾ Square ਕਿੰਨਾ ਹੁੰਦਾ? 4। ਤਾਂ ਤੁਸੀਂ ਸਿੰਗਲ ਨਹੀਂ ਲਿਖੋਗੇ, 0 4 ਲਿਖੋਗੇ, ਇਹ ਆਨਸਰ ਆ ਜਾਏਗਾ। ਹੁਣ ਦੇਖੋ ਜੀ 53, 53 ਕੀ ਹੈ? 50 ਤੋਂ 3 ਵੱਧ ਹੈ, 50 ਤੋਂ 3 ਵੱਧ ਹੈ, ਤਾਂ 25 ਚ 3 ਵਧਾਉਂਗੇ। ਜੇਕਰ Number 50 ਤੋਂ ਵੱਧ ਹੈ ਤਾਂ 25 ਚ ਵਧਾਉਂਗੇ, Number 50 ਤੋਂ ਘੱਟ ਹੈ ਤਾਂ 25 ਚ ਘਟਾਉਂਗੇ। ਤਾਂ ਇਹਦੇ ਵਿੱਚ 3 ਜੋੜਾਂਗੇ ਤਾਂ 28 ਆ ਜਾਏਗਾ। 3 ਦਾ Square ਕਿੰਨਾ ਆਏਗਾ? 0 9। ਠੀਕ ਹੈ, ਉਸ ਤੋਂ ਬਾਅਦ ਜਿਹੜਾ ਲਿਖਣਾ ਆਹ ਸਟੈਪ, ਜਿੰਨਾ ਘੱਟ ਜਾਂ ਵੱਧ ਹੁੰਦਾ ਹੈਗਾ ਉਹਦਾ ਹੀ ਵਰਗ ਲਿਖਣਾ ਹੈਗਾ। ਕਲੀਅਰ ਹੈ ਜੀ? ਹੋਰ ਐਗਜ਼ਾਮਪਲ ਲਓ।
46 ਦਾ Square ਕਰਨਾ ਹੈ। 46 ਕੀ ਹੈ ਜੀ? 4 ਘੱਟ ਹੈ 50 ਤੋਂ, ਤਾਂ 25 ਚੋਂ 4 ਘਟਾਉਂਗੇ 21 ਆ ਜਾਏਗਾ ਤੇ 4 ਦਾ ਹੀ Square ਕਰੋਗੇ 21 16 ਆ ਜਾਏਗਾ। ਕਲੀਅਰ ਹੈ? Number ਜਿੰਨਾ 50 ਤੋਂ ਘੱਟ ਹੈ ਉਨਾ 25 ਚੋਂ ਘਟਾ ਦਿਓ ਤੇ ਉਨੇ ਦਾ ਹੀ Square ਕਰ ਦਿਓ। ਹੋਰ ਐਗਜ਼ਾਮਪਲ ਲੈਂਦੇ ਆਪਾਂ, ਜਿਵੇਂ ਇੱਥੇ ਆ ਗਿਆ 57। 57 ਕੀ ਹੈ? 50 ਤੋਂ ਵੱਧ ਹੈ। ਕਿੰਨਾ ਵੱਧ ਹੈ ਜੀ? 7 ਵੱਧ ਹੈ। ਤਾਂ 25 ਚ 7 ਵਧਾਵਾਂਗੇ 32 ਆਏਗਾ। 7 ਦਾ Square ਕਿੰਨਾ ਆਏਗਾ? 49 ਆ ਜਾਏਗਾ। ਹੁਣ ਬਹੁਤ ਸਾਰੇ ਬੱਚਿਆਂ ਦਾ ਇਹ ਕੁਐਸਚਨ ਰਹਿੰਦਾ ਹੈ ਕਿ ਸਰ ਇਹ ਕਿੱਥੋਂ ਤੱਕ ਕਰ ਸਕਦੇ ਆ, ਆਹ ਫਾਰਮੂਲਾ ਕਿੱਥੋਂ ਤੱਕ, ਤੁਹਾਡੇ ਦਿਮਾਗ ਦੇ ਵਿੱਚ ਹੀ ਚੱਲ ਰਿਹਾ ਹੋਵੇਗਾ ਕਈ ਬੱਚਿਆਂ ਦੇ ਕਿ ਇਹ ਫਾਰਮੂਲਾ ਕਿੱਥੋਂ ਤੱਕ। ਤਾਂ ਮੈਂ ਕਹੂੰਗਾ ਜਿੱਥੋਂ ਤੱਕ ਤੁਹਾਨੂੰ ਆਹ Square ਆਉਂਦਾਗਾ, ਕਿਉਂਕਿ ਐਂਡ ਤੇ ਆਪਾਂ ਕੀ ਲਿਖਣਾ ਹੁੰਦਾ, ਜਿੰਨਾ ਘੱਟ ਜਾਂ ਵੱਧ ਹੈ 50 ਤੋਂ ਉਹਦਾ Square ਲਿਖਣਾ ਹੁੰਦਾ। ਜਿੱਥੋਂ ਤੱਕ ਤੁਹਾਨੂੰ Square ਆਉਂਦਾ ਤੁਸੀਂ ਉੱਥੋਂ ਤੱਕ ਲਾ ਸਕਦੇ ਹੋ ਇਸ ਫਾਰਮੂਲੇ ਨੂੰ। ਕਲੀਅਰ ਹੈ ਜੀ? ਕਿਵੇਂ ਲਾ ਸਕਦੇ ਹਾਂ? ਐਗਜ਼ਾਮਪਲਾਂ ਹੋਰ ਲੈਂਦੇ ਆਪਾਂ। ਜਿਵੇਂ ਆਪਾਂ ਨੂੰ ਆਇਆ 62 ਦਾ, ਇਹਦੇ ਵਿੱਚ ਦੇਖਿਓ ਕੀ ਚੇਂਜ ਆਏਗਾ। ਹੁਣ 62 ਕੀ ਹੈ ਜੀ? 50 ਤੋਂ 12 ਵੱਧ ਹੈ। 62 ਕੀ ਹੈ? 50 ਤੋਂ 12 ਵੱਧ ਹੈ। ਜੇਕਰ Number 50 ਤੋਂ ਵੱਧ ਹੈ ਤਾਂ ਆਪਾਂ ਕੀ ਕਰਨਾ ਹੈ? 25 'ਚ ਐਡ ਕਰਨਾ ਹੈਗਾ। ਹੁਣ ਇਹ 50 ਤੋਂ 12 ਵੱਧ ਹੈ ਤਾਂ 25 'ਚ 12 ਜੋੜ ਦਿਓ, ਤਾਂ ਇੱਥੇ ਕਿੰਨਾ ਆ ਜਾਏਗਾ ਜੀ? 25 'ਚ 12 ਜੋੜਿਆ 37 ਆ ਜਾਏਗਾ। ਉਸ ਤੋਂ ਬਾਅਦ ਆਪਾਂ ਕੀ ਕਰਦੇ ਹੁੰਦੇ ਆ, Number ਜਿੰਨਾ 50 ਤੋਂ ਫਾਲਤੂ ਹੋਵੇ ਉਹਦਾ ਵਰਗ ਕਰੀਦਾ ਹੈਗਾ, ਤਾਂ 12 ਦਾ ਵਰਗ ਕਿੰਨਾ ਆ ਜਾਏਗਾ? 144 ਆ ਜਾਏਗਾ। ਇੰਨੀ ਗੱਲ ਸਮਝ ਆ ਗਈ, ਇੰਨਾ ਆਪਾਂ ਲਿਖਤਾ। ਹੁਣੇ ਮੈਂ ਲਾਸਟ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ Number ਆਪਾਂ ਡਬਲ ਡਿਜਿਟ ਲਿਖਣਾ ਹੈਗਾ। ਜਦੋਂ ਸਿੰਗਲ ਡਿਜਿਟ ਆ ਜਾਏ ਤਾਂ ਉਹਦੇ ਅੱਗੇ 0 ਲਾਓ। ਜਦੋਂ ਹੀ ਟ੍ਰਿਪਲ ਡਿਜਿਟ ਆ ਜੇ, ਟ੍ਰਿਪਲ ਡਿਜਿਟ ਆ ਗਿਆ, ਲਿਖਣੇ ਆਪਾਂ ਡਬਲ ਡਿਜਿਟ ਹੀ ਸੀ, ਠੀਕ ਹੈ, ਡਬਲ ਡਿਜਿਟ ਹੀ ਲਿਖਣੇ ਸੀ, ਤਾਂ ਆਪਾਂ ਕੀ ਕਰਾਂਗੇ, ਜਿਹੜਾ ਅੱਗੇ ਵਾਲਾ ਹੋਏਗਾ ਨਾ ਇਹ ਪਲੱਸ ਹੋ ਜਾਏਗਾ ਇੱਧਰ, ਤਾਂ ਰਾਈਟ ਆਨਸਰ ਕੀ ਬਣੇਗਾ? 3844 ਰਾਈਟ ਆਨਸਰ ਬਣ ਜਾਏਗਾ। ਕਲੀਅਰ ਹੈ ਜੀ? ਹੋਰ ਐਗਜ਼ਾਮਪਲ ਦੇਖੋ ਜੀ, 64 ਦਾ ਕਰਨਾ ਹੋਵੇ, ਇਹ ਕਿੰਨਾ ਜ਼ਿਆਦਾ ਹੈ? 14 ਜ਼ਿਆਦਾ ਹੈ। ਇਹ 50 ਤੋਂ 14 ਜ਼ਿਆਦਾ ਹੈ, ਤਾਂ 25 ਚ 14 ਐਡ ਕਰ ਦਾਂਗੇ ਤਾਂ ਆਪਣੇ ਕੋਲ ਕਿੰਨਾ ਬਣੇਗਾ? 39 ਬਣੇਗਾ ਜੀ। ਤਾਂ 14 ਦਾ Square 196 ਬਣ ਜਾਏਗਾ। ਇਹ ਦੋਨੋਂ ਪਲੱਸ ਕਰਾਂਗੇ, ਦੇਖੋ 39 ਚ 1 ਆ ਕੇ ਪਲੱਸ ਹੋਊਗਾ ਤਾਂ ਕੀ ਹੋ ਜਾਊਗਾ? 40 96। ਆਪਾਂ ਲਾਸਟ ਦੇ ਵਿੱਚ ਦੋ ਡਿਜਿਟ ਹੀ ਲਿਖਣੇ ਨੇ, ਠੀਕ ਹੈ। ਹੁਣ ਹੋਰ ਲਓ, 74 ਦਾ Square ਪਤਾ ਕਰਨਾ ਹੋਵੇ, 74 25 ਤੋਂ ਕਿੰਨਾ ਜ਼ਿਆਦਾ ਹੈ? 74 ਹੈ ਜੋ 25 ਤੋਂ ਕਿੰਨਾ ਜ਼ਿਆਦਾ ਹੈ? ਉਹ ਸੌਰੀ, 50 ਤੋਂ ਕਿੰਨਾ ਜ਼ਿਆਦਾ ਹੈ? 24 ਜ਼ਿਆਦਾ ਹੈ। 74 ਹੈ ਜੋ 50 ਤੋਂ 24 ਜ਼ਿਆਦਾ ਹੈ, ਤਾਂ 25 ਦੇ ਵਿੱਚ 24 ਐਡ ਕਰਾਂਗੇ। 25 ਦੇ ਵਿੱਚ ਕਿੰਨਾ ਐਡ ਕਰਾਂਗੇ? 24 ਐਡ ਕਰਾਂਗੇ, 24 ਐਡ ਕਰਾਂਗੇ, ਤਾਂ ਆਪਣਾ ਕਿੰਨਾ ਆ ਜਾਏਗਾ ਜੀ? 49 ਆ ਜਾਏਗਾ। ਹੁਣ 24 ਦਾ Square, ਹੁਣ ਦੇਖੋ ਜੇਕਰ ਇਹ Number 50 ਤੋਂ 24 ਜ਼ਿਆਦਾ ਹੈ ਤਾਂ 24 ਦਾ ਤੁਹਾਨੂੰ Square ਵੀ ਆਉਣਾ ਚਾਹੀਦਾ ਹੈਗਾ। 24 ਦਾ Square ਕਿੰਨਾ ਹੁੰਦਾਗਾ? 576 ਹੁੰਦਾਗਾ। ਇੰਨੀ ਗੱਲ ਸਮਝ ਆ ਗਈ? ਆਪਾਂ ਲਾਸਟ ਦੇ ਵਿੱਚ ਦੋ ਡਿਜਿਟ ਲਿਖਣੇ ਆ, ਆ 5 ਇੱਧਰ ਆ ਕੇ ਪਲੱਸ ਹੋ ਜਾਣਗੇ। 49 5 ਕਿੰਨਾ ਹੋਏਗਾ? 54 ਹੋਏਗਾ। 76 ਦਾ 76 ਆ ਜਾਏਗਾ। ਆਪਣਾ ਰਾਈਟ ਆਨਸਰ ਕੀ ਆ ਜਾਏਗਾ? 54 76 ਆਪਣਾ ਰਾਈਟ ਆਨਸਰ ਆ ਜਾਏਗਾ। ਸਮਝ ਆ ਗਿਆ ਹੋਵੇਗਾ ਕਿ ਜੋ 50 ਦੇ ਨਜ਼ਦੀਕ ਹੁੰਦੇ ਆ, 50 ਵਾਲਾ ਫਾਰਮੂਲਾ ਆਪਾਂ ਕਿਤੇ ਵੀ ਲਾ ਸਕਦੇ ਹਾਂ, ਪਰੰਤੂ ਆਪਾਂ ਨੂੰ Square ਆਉਣਾ ਚਾਹੀਦਾ ਹੈਗਾ। ਜਿੰਨਾ 50 ਤੋਂ Number ਘੱਟ ਜਾਂ ਵੱਧ ਹੈ ਉਹਦਾ Square ਆਉਣਾ ਚਾਹੀਦਾ ਹੈਗਾ। ਹੁਣ ਜਿਵੇਂ ਆਪਾਂ ਆਹ ਸਵਾਲ ਕੀਤੇ ਸੀ, ਆਹ ਸਵਾਲ ਆਪਾਂ 50 ਵਾਲੇ ਫਾਰਮੂਲੇ ਨਾਲ ਵੀ ਕਰ ਸਕਦੇ ਹਾਂਗੇ। ਜਿਵੇਂ ਕਿ 18 ਆ ਗਿਆ।
18 ਦਾ Square ਕਰਨਾ ਹੈ ਇਸ ਫਾਰਮੂਲੇ ਨਾਲ ਤਾਂ ਕਰ ਸਕਦੇ, ਕੋਈ ਪ੍ਰੋਬਲਮ ਨਹੀਂ ਹੈ, ਕਨਸੈਪਟਸ ਕਲੀਅਰ ਹੋਣੇ ਚਾਹੀਦੇ ਨੇ। ਹੁਣ 18 ਹੈ 50 ਤੋਂ ਕਿੰਨਾ ਘੱਟ ਹੈ? 18 ਹੈ 50 ਤੋਂ ਕਿੰਨਾ ਘੱਟ ਹੈ? ਤਾਂ ਤੁਸੀਂ ਕੀ ਕਹੋਗੇ ਜੀ? 18 50 ਤੋਂ 32 ਘੱਟ ਹੈ। ਕਿੰਨਾ ਘੱਟ ਹੈ? 32। ਤਾਂ 25 ਦੇ ਵਿੱਚ ਕੀ ਕਰੋਗੇ? 32 ਘਟਾਓਗੇ ਨਾ। 25 ਦੇ ਵਿੱਚ ਕੀ ਕਰੋਗੇ? 32 ਘਟਾਓਗੇ, ਤਾਂ ਤੁਹਾਡੇ ਕੋਲ ਕੀ ਆ ਜਾਊਗਾ? ਮਾਈਨਸ ਦਾ 7 ਆ ਜਾਏਗਾ। ਕਲੀਅਰ ਹੈ ਜੀ? ਮਾਈਨਸ ਦਾ 7 ਆ ਜਾਏਗਾ। ਉਸ ਤੋਂ ਬਾਅਦ ਕੀ ਕਰਾਂਗੇ? 32 ਦਾ Square ਕਰਾਂਗੇ। 32 ਦਾ Square ਕਰਾਂਗੇ। 32 ਦਾ Square ਆਉਣਾ ਚਾਹੀਦਾ। 32 ਦਾ Square ਕਿੰਨਾ ਹੁੰਦਾ? 1024 ਹੁੰਦਾ। ਹੁਣ ਮੈਂ ਤੁਹਾਨੂੰ ਕਿਹਾ ਦੋ ਡਿਜਿਟ ਲਿਖਣੇ ਆ, ਆ ਇੱਧਰ ਆ ਕੇ ਜੁੜੂਗਾ। ਆ ਮਾਈਨਸ ਦਾ 7 ਹੈ, ਆ 10 ਪਲੱਸ ਦਾ ਹੈ, ਤਾਂ 3 ਬਚੇਗਾ ਇੱਧਰ, ਤਾਂ 24 ਦਾ 24। ਫਾਰਮੂਲਾ ਕਿੱਥੋਂ ਤੱਕ ਵੀ ਲਿਜਾ ਸਕਦੇ ਹੋ, ਤੁਹਾਨੂੰ Square ਆਉਣਾ ਚਾਹੀਦਾ ਹੈਗਾ। ਕਲੀਅਰ ਹੈ? ਇਸ ਤਰੀਕੇ ਨਾਲ ਹੋ ਜਾਏਗਾ ਜੀ। ਹੁਣ ਹੋਰ ਦੇਖੋ, ਆਪਾਂ ਇੱਥੇ ਕਰ ਲੈਂਦੇ, ਚਲੋ 29 ਦਾ Square ਆ ਜੇ। 29 ਦਾ Square ਆਇਆ ਤੇ 50 ਤੋਂ ਕਿੰਨਾ ਘੱਟ ਹੈ? 21। ਤਾਂ 25 ਚੋਂ 21 ਘਟਾਉਂਗੇ, ਤੁਹਾਡੇ ਕੋਲ ਕੀ ਬਚੇਗਾ? 4 ਬਚੇਗਾ। ਹੁਣ 21 ਦਾ Square ਕਿੰਨਾ ਹੁੰਦਾਗਾ? 441 ਹੁੰਦਾਗਾ। ਆਪਾਂ ਦੋ ਡਿਜਿਟ ਛੱਡਨੇ, ਇਹਨੂੰ ਇੱਧਰ ਲਿਆ ਕੇ ਪਲੱਸ ਕਰ ਲੈਣਾਗਾ, ਤਾਂ ਆਪਣੇ ਕੋਲ ਕੀ ਬਣੇਗਾ? 841 ਬਣ ਜਾਏਗਾ। ਤਾਂ ਆਪਾਂ ਆਹ ਫਾਰਮੂਲਾ ਜੇ ਨਾ ਵੀ ਕਰੀਏ, ਸਕਿਪ ਵੀ ਕਰ ਸਕਦੇ ਹਾਂ ਕਿ ਤਾਂ ਆਪਾਂ ਨੂੰ ਇਹਦੀ ਚੰਗੀ ਤਰ੍ਹਾਂ ਸਮਝ ਹੋਣੀ ਚਾਹੀਦੀ ਹੈ, ਇਸ ਫਾਰਮੂਲੇ ਦੀ ਚੰਗੀ ਤਰ੍ਹਾਂ ਸਮਝ ਹੋਣੀ ਚਾਹੀਦੀ ਹੈ। ਕਲੀਅਰ ਹੈ ਜੀ? ਆਪਣਾ ਰਾਈਟ ਆਨਸਰ ਆ ਗਏ ਸਾਰਿਆਂ ਦੇ। ਹੁਣ ਆਪਾਂ ਨੈਕਸਟ ਕਰਦੇ ਹਾਂ ਨੀਅਰ 100। ਇੱਕ ਆਪਣਾ ਮੈਥ ਦਾ ਲਾਈਵ ਬੈਚ ਸ਼ੁਰੂ ਹੋ ਰਿਹਾ ਹੈਗਾ ਜੀ 5 ਤਰੀਕ ਤੋਂ। ਜਿਨ੍ਹਾਂ ਬੱਚਿਆਂ ਨੇ ਜੁਆਇਨ ਕਰਨਾ, ਅੱਜ ਹੀ Punjab Ranker ਐਪ ਡਾਊਨਲੋਡ ਕਰੋ। ਇਹ ਤੁਹਾਨੂੰ ਮਿਲੇਗਾ Punjab Ranker ਐਪ। ਮੈਥ ਦਾ ਲਾਈਵ ਬੈਚ ਹੈ ਜੋ Punjab Ranker ਐਪ ਤੇ ਮਿਲੇਗਾ। ਅੱਜ ਹੀ Punjab Ranker ਐਪ ਡਾਊਨਲੋਡ ਕਰੋ। ਇਹ ਕੋਰਸ ਹੈ ਜੋ 1500 ਰੁਪਏ ਦਾ ਹੈ, ਇੱਕ ਸਾਲ ਲਈ ਵੈਲਿਡ ਹੋਏਗਾ, ਪਰੰਤੂ ਜੋ ਬੱਚੇ 5 ਤਰੀਕ ਤੋਂ ਪਹਿਲਾਂ ਐਨਰੋਲ ਕਰਨਗੇ, ਉਹਨਾਂ ਲਈ ਇਹ 750 ਰੁਪਏ ਦੇ ਵਿੱਚ ਮਿਲੇਗਾ। ਇੰਗਲਿਸ਼ ਤੇ ਪੰਜਾਬੀ ਦੋਨੋਂ ਭਾਸ਼ਾ ਦੇ ਵਿੱਚ ਹੋਏਗਾ। ਇਹਦੇ ਵਿੱਚ ਪ੍ਰਿੰਟੇਬਲ PDF ਮਿਲਣਗੀਆਂ, ਤੁਸੀਂ PDF ਨੂੰ ਪ੍ਰਿੰਟ ਵੀ ਕਰਾ ਸਕਦੇ ਹੋਗੇ। ਠੀਕ ਹੈ ਜੀ? ਚਾਹੇ ਤੁਸੀਂ PSSSB ਦੀ ਤਿਆਰੀ ਕਰ ਰਹੇ ਹੋ, ਜਾਂ Punjab Police ਦੀ, ਜਾਂ SSC, railway ਦੀ, ਕਿਸੇ ਦੀ ਵੀ ਤਿਆਰੀ ਕਰ ਰਹੇ ਹੋ, ਸਾਰਿਆਂ ਦਾ ਸਿਲੇਬਸ ਕਵਰ ਹੋਏਗਾ। ਬਿਲਕੁਲ ਬੇਸਿਕ ਤੋਂ ਲਾਈਵ ਕਲਾਸਿਸ ਰਹਿਣਗੀਆਂ, ਉਸ ਤੋਂ ਬਾਅਦ ਰਿਕਾਰਡਡ ਵੀ ਰਹਿਣਗੀਆਂ। ਇੱਕ ਸਾਲ ਦੀ ਵੈਲਿਡਿਟੀ ਰਹੇਗੀ ਇਸ ਦੀ, ਇਸ ਕੋਰਸ ਦੀ ਇੱਕ ਸਾਲ ਵੈਲਿਡਿਟੀ ਰਹੇਗੀ। ਮੈਥ ਦਾ ਕੋਰਸ ਹੈ, ਇਸੇ ਤਰ੍ਹਾਂ reasoning ਦਾ ਕੋਰਸ ਹੈ, ਤੁਹਾਨੂੰ Punjab Ranker ਐਪ ਤੇ ਹੀ ਮਿਲੇਗਾ। ਇਹ ਵੀ 5 ਤਰੀਕ ਤੋਂ ਸ਼ੁਰੂ ਹੋ ਰਿਹਾ, ਇਹ ਵੀ ਤੁਹਾਨੂੰ 750 ਰੁਪਏ ਦੇ ਵਿੱਚ ਮਿਲੇਗਾ। ਇੱਕ ਆਪਣਾ ਟੈਸਟ ਪਾਸ ਹੈ। ਜਿਨ੍ਹਾਂ ਬੱਚਿਆਂ ਨੇ ਹਾਲੇ ਤੱਕ ਟੈਸਟ ਪਾਸ ਨਹੀਂ ਖਰੀਦਿਆ ਵੀ ਟੈਸਟ ਪਾਸ ਖਰੀਦ ਲਓ। ਇਹ ਪ੍ਰੈਕਟਿਸ ਕਰਨ ਲਈ ਤੁਹਾਡੇ ਲਈ ਬਹੁਤ ਵਧੀਆ ਚੀਜ਼ ਬਣਾਈ ਗਈ ਹੈ ਕਿ ਟੈਸਟ ਪਾਸ ਸਿਰਫ 49 ਰੁਪਏ ਦਾ ਮਿਲੇਗਾ ਇੱਕ ਸਾਲ ਦੀ ਵੈਲਿਡਿਟੀ ਨਾਲ। ਪੰਜਾਬ ਦੇ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਨਹੀਂ ਮਿਲੇਗਾ ਤੁਹਾਨੂੰ ਇਹ ਟੈਸਟ ਪਾਸ 49 ਰੁਪਏ ਦੇ ਵਿੱਚ ਇੱਕ ਸਾਲ ਦੀ ਵੈਲਿਡਿਟੀ ਨਾਲ। ਇਹਦੇ ਵਿੱਚ ਤੁਹਾਨੂੰ ਮਿਲਣਗੇ 10,000 plus mock test and previous paper ਮਿਲਣਗੇ। ਠੀਕ ਹੈ ਜੀ? ਇੱਕ ਵਾਰ 49 ਰੁਪਏ ਪੇ ਕਰਤੇ, ਇੱਕ ਸਾਲ ਲਈ ਤੁਸੀਂ SSC ਦੇ ਮੌਕ ਟੈਸਟ ਲਾਓ, ਠੀਕ ਹੈ, Punjab Police ਦੇ ਮੌਕ ਟੈਸਟ ਲਾਓ, PSSSB ਦੀ ਮੌਕ ਟੈਸਟ ਲਾਓ, ਚਾਹੇ ਰੇਲਵੇ ਦੇ ਮੌਕ ਟੈਸਟ ਲਾਓ ਜਾਂ ਬੈਂਕਿੰਗ, UPSC, ਕਿਸੇ ਦੇ ਮੌਕ ਟੈਸਟ ਲਾਓ, ਅਨਲਿਮਿਟਿਡ ਮੌਕ ਟੈਸਟ ਤੁਹਾਨੂੰ ਮਿਲਣਗੇ ਇਹਦੇ ਵਿੱਚ। ਠੀਕ ਹੈ? ਇਹਦੇ ਨਾਲ ਤੁਹਾਡੀ ਪ੍ਰੈਕਟਿਸ ਵਧੀਆ ਹੋ ਜੂ। ਜਿਨ੍ਹਾਂ ਬੱਚਿਆਂ ਨੇ ਸਿਲੇਬਸ ਕੰਪਲੀਟ ਕੀਤਾਗਾ, ਉਹਨਾਂ ਦੀ ਪ੍ਰੈਕਟਿਸ ਵਧੀਆ ਹੋ ਜਾਏਗੀ। ਹੁਣ ਨੈਕਸਟ ਆਪਾਂ ਕਰਦੇ ਹਾਂ ਨੀਅਰ 100।
ਠੀਕ ਹੈ, ਕਿਸੇ ਬੱਚੇ ਨੂੰ ਕੋਈ ਡਾਊਟ ਹੁੰਦਾਗਾ ਕਿਸੇ ਵੀ ਐਗਜ਼ਾਮ ਦੀ ਤਿਆਰੀ ਲਈ ਤਾਂ ਉਹ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ, ਕੋਈ ਵੀ ਡਾਊਟ ਕਲੀਅਰ ਕਰ ਸਕਦਾ। ਕਈ ਬੱਚਿਆਂ ਨੂੰ ਹੁੰਦਾਗਾ ਕਿ ਮੇਰੇ ਇੰਨੇ ਨੰਬਰ ਘੱਟ ਰਹਿ ਜਾਂਦੇ, ਹਰ ਵਾਰ ਚਾਂਸ, ਬਹੁਤ ਟਾਈਮ ਤੋਂ ਤਿਆਰੀ ਕਰ ਰਹੇ ਹਾਂ, ਤਾਂ ਉਹ ਸਾਡੇ ਨੰਬਰ ਤੇ ਸੰਪਰਕ ਕਰ ਸਕਦਾ, ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਮਿਲ ਜਾਏਗੀ ਜੀ। ਹੁਣ ਆਪਾਂ ਕਰਾਂਗੇ ਨੀਅਰ 100। ਨੀਅਰ 100 ਇਹਦੇ ਵਿੱਚ ਕੀ ਹੈ? ਦੇਖੋ, 50 ਦੇ ਨਜ਼ਦੀਕ ਵਾਲੇ ਫਾਰਮੂਲੇ 'ਚ ਮੈਂ ਕੀ ਦੱਸਿਆ ਸੀ ਕਿ ਨੰਬਰ ਜਿੰਨਾ 50 ਤੋਂ ਘੱਟ ਹੈ 25 ਚੋਂ ਘੱਟ ਕਰਨਾ ਹੈ। ਨੰਬਰ ਜਿੰਨਾ 50 ਤੋਂ ਘੱਟ ਹੈ ਉਨਾ 25 ਚੋਂ ਘੱਟ ਕਰਨਾ ਹੈਗਾ। ਇਹਦੇ ਵਿੱਚ ਕੀ ਹੁੰਦਾਗਾ? ਨੰਬਰ ਜਿੰਨਾ 100 ਤੋਂ ਘੱਟ ਹੈ ਉਨਾ ਨੰਬਰ ਚੋਂ ਹੀ ਘੱਟ ਕਰਨਾ ਹੈ। ਨੰਬਰ ਜਿੰਨਾ 100 ਤੋਂ ਵੱਧ ਹੈ ਉਨਾ ਨੰਬਰ 'ਚ ਹੀ ਵੱਧ ਕਰਨਾਗਾ। ਹੁਣ ਦੇਖੋ, ਜਿਵੇਂ 98 ਦਾ Square, 104 ਦਾ Square. ਇਹਦੇ ਵਿੱਚ ਤੁਸੀਂ ਕੀ ਕਰਨਾ ਹੈ? ਨੰਬਰ 98 ਹੈ, ਇਹ 100 ਤੋਂ ਕਿੰਨਾ ਘੱਟ ਹੈ? 2 ਘੱਟ ਹੈ। 100 ਤੋਂ 2 ਘੱਟ ਹੈ ਤਾਂ ਇਹ 'ਚ 2 ਹੋਰ ਘਟਾ ਦਿਓ। ਇਹ ਨੰਬਰ 100 ਚੋਂ 2 ਘੱਟ ਹੈ ਤਾਂ ਇਹ 'ਚ 2 ਹੋਰ ਘਟਾ ਦਿਓ, ਬਚੇਗਾ ਕੀ? 96। ਉਸ ਤੋਂ ਬਾਅਦ ਤੁਸੀਂ ਉਹੀ ਕੰਮ ਕਰਨਾ ਵੀ ਜਿੰਨਾ ਘੱਟ ਜਾਂ ਵੱਧ ਹੈ ਉਹਦਾ Square ਲਿਖਣਾ ਹੈ। ਤਾਂ ਹੁਣ ਦੇਖੋ, ਇਹ 'ਚ 2 ਘਟਾਇਆ 96, 2 ਦਾ Square 0 4 ਆ ਜਾਏਗਾ। ਇਹ ਕਿੰਨਾ ਵੱਧ ਹੈ ਜੀ? 4 ਵੱਧ ਹੈ, ਤਾਂ 4 ਵਧਾਉਂਗੇ 108 ਹੋ ਜਾਏਗਾ। 4 ਦਾ Square ਕਿੰਨਾ ਆਏਗਾ? 16 ਆ ਜਾਏਗਾ। ਠੀਕ ਹੈ, ਹੋਰ ਐਗਜ਼ਾਮਪਲ ਦੇਖੋ ਜੀ, 92 ਦਾ Square ਕਰਨਾ ਹੈ, ਠੀਕ ਹੈ, 112 ਦਾ Square ਕਰਨਾ ਹੈ, 107 ਦਾ Square ਕਰਨਾ ਹੈ। ਹੁਣ ਦੇਖੋ, 92 ਦਾ Square ਕੀ ਆਏਗਾ? ਇਹ ਨੰਬਰ ਹੈ ਜੋ 8 ਘੱਟ ਹੈ 100 ਤੋਂ। ਕਿੰਨਾ ਘੱਟ ਹੈ? 8 ਘੱਟ ਹੈ, ਤਾਂ ਇਹਦੇ ਚੋਂ 8 ਘਟਾਵਾਂਗੇ। ਇਹਦੇ ਚੋਂ 8 ਘਟਾਵਾਂਗੇ ਤਾਂ ਕੀ ਬਚੇਗਾ? 84 ਬਚੇਗਾ। ਹੁਣ ਆਪਾਂ ਲਿਖਣਾ ਉਸ ਤੋਂ ਬਾਅਦ ਕੀ ਹੁੰਦਾਗਾ? ਜਿੰਨਾ ਨੰਬਰ ਘੱਟ ਹੈ ਉਹਦਾ ਵਰਗ ਲਿਖਣਾ ਹੈ। 84 64 ਆ ਜਾਏਗਾ, 84 64 ਆ ਜਾਏਗਾ। ਇਹ ਕਿੰਨਾ ਵੱਧ ਹੈ ਜੀ? 12 ਵੱਧ ਹੈ। 12 ਵੱਧ ਹੈ ਤਾਂ 12 ਪਲੱਸ ਕਰੋ, 124 ਹੋ ਜਾਏਗਾ। ਜੇਕਰ ਨੰਬਰ 100 ਤੋਂ ਵੱਧ ਹੈ ਤਾਂ ਪਲੱਸ ਕਰਨਾ ਹੈ, ਨੰਬਰ 100 ਤੋਂ ਘੱਟ ਹੈ ਤਾਂ ਘਟਾਉਣਾ ਹੈ। ਹੁਣ 124 ਹੋ ਜਾਏਗਾ। 12 ਦਾ Square ਕਿੰਨਾ ਹੁੰਦਾ ਜੀ? 144 ਹੁੰਦਾਗਾ। ਠੀਕ ਹੈ ਜੀ, ਇਹਨਾਂ ਦੋਨਾਂ ਨੂੰ ਪਲੱਸ ਕਰਨਾ ਹੈ। ਇਹਨਾਂ ਦੋਨਾਂ ਨੂੰ ਕਹਿ ਲਓ ਚਾਹੇ ਇੱਧਰ ਲਿਆ ਕੇ ਪਲੱਸ ਕਰ ਦਿਓ, ਕਿਉਂਕਿ ਐਂਡ ਤੇ ਦੋ ਡਿਜਿਟ ਹੀ ਲਿਖਣੇ ਆਪਾਂ। ਠੀਕ ਹੈ ਜੀ, ਇੱਥੇ ਕੀ ਹੋ ਜਾਏਗਾ? 125 44 ਹੋ ਜਾਏਗਾ। 107 ਦਾ Square, ਨੰਬਰ ਕਿੰਨਾ ਵੱਧ ਹੈ ਜੀ? 100 ਤੋਂ 7 ਵੱਧ ਹੈ, ਤਾਂ ਤੁਸੀਂ 7 ਵਧਾ ਦੋਗੇ। 7 ਵਧਾਉਂਗੇ ਤਾਂ 114 ਹੋ ਜਾਏਗਾ। 7 ਦਾ Square ਕਿੰਨਾ ਹੁੰਦਾ ਜੀ? 49 ਹੁੰਦਾ। ਆਪਣਾ ਰਾਈਟ ਆਨਸਰ ਕਿੰਨਾ ਆ ਜਾਏਗਾ? 114 49। ਇਹ ਫਾਰਮੂਲਾ ਵੀ ਆਪਾਂ ਕਿਤੇ ਵੀ ਅਪਲਾਈ ਕਰ ਸਕਦੇ ਹਾਂ। ਗੱਲ ਇੱਕ ਹੀ ਹੈ, ਸ਼ਰਤ ਇੱਕੋ ਹੀ ਹੈ, ਜਿੰਨਾ ਘੱਟ ਜਾਂ ਵੱਧ ਉਹਦਾ Square ਤੁਹਾਨੂੰ ਯਾਦ ਹੋਏਗਾ ਤਾਂ ਤੁਸੀਂ ਕਿੰਨੇ ਵੀ ਤੱਕ ਅਪਲਾਈ ਕਰ ਸਕਦੇ ਹੋਗੇ। ਠੀਕ ਹੈ, ਹੋਰ ਐਗਜ਼ਾਮਪਲ ਕਰਦੇ ਹਾਂ, ਥੋੜਾ ਹੋਰ ਕਲੀਅਰ ਹੋ ਜਾਏਗਾ। 88 ਦਾ Square ਲਾ ਲਓ, ਠੀਕ ਹੈ, 95 ਦਾ Square ਲਾ ਲਓ। 88 ਕਿੰਨਾ ਹੈ? 12 ਘੱਟ ਹੈ, ਤਾਂ 12 ਹੋਰ ਘਟਾਉਂਗੇ, 76 ਰਹਿ ਗਿਆ। 12 ਦਾ Square ਕਿੰਨਾ ਹੁੰਦਾ? 144। ਆਪਾਂ ਲਾਸਟ ਤੇ ਦੋ ਡਿਜਿਟ ਹੀ ਲਿਖਣੇ ਆ, ਇੱਕ ਇੱਧਰ ਆ ਕੇ ਪਲੱਸ ਹੋ ਜਾਏਗਾ, ਤਾਂ ਇੱਧਰ ਕੀ ਹੋ ਜਾਏਗਾ? 77 44 ਆਪਣਾ ਰਾਈਟ ਆਨਸਰ ਆ ਜਾਏਗਾ, ਸਹੀ ਉੱਤਰ ਆ ਜਾਏਗਾ। 95 ਕਿੰਨਾ ਘੱਟ ਹੈ ਜੀ 100 ਤੋਂ? 5 ਘੱਟ ਹੈ, ਤਾਂ 5 ਹੋਰ ਘਟਾਓ, 90 ਰਹਿ ਗਿਆ। 5 ਦਾ Square ਕਿੰਨਾ ਆ ਜਾਏਗਾ? 25 ਆ ਜਾਏਗਾ। ਆਪਣਾ ਰਾਈਟ ਆਨਸਰ ਕਿੰਨਾ ਆ ਜਾਏਗਾ? 90 25 ਆਪਣਾ ਰਾਈਟ ਆਨਸਰ ਆ ਜਾਏਗਾ, ਸਹੀ ਉੱਤਰ ਆ ਜਾਏਗਾ। ਸਮਝ ਆ ਗਿਆ ਹੋਵੇਗਾ। ਹੁਣ ਚੱਲਦੇ ਹਾਂ ਆਪਾਂ ਨੈਕਸਟ। ਨੈਕਸਟ ਦੇਖੋ, ਜਿਨ੍ਹਾਂ ਦਾ ਲਾਸਟ ਡਿਜਿਟ 5 ਹੋਵੇ, ਜਿਵੇਂ 15 ਦਾ Square ਕਰਨਾ ਹੈ, 25 ਦਾ Square ਕਰਨਾ ਹੈ, 35 ਦਾ Square ਕਰਨਾ ਹੈ, 45 ਦਾ Square ਕਰਨਾ ਹੈ, 55 ਦਾ Square ਕਰਨਾ ਹੈ, 65 ਦਾ Square ਕਰਨਾ ਹੈ। ਠੀਕ ਹੈ। ਹੁਣ ਦੇਖੋ, 15 ਦਾ Square ਕਰਨਾ ਹੈ, ਤਾਂ ਇਸ ਨੂੰ ਧਿਆਨ ਨਾਲ ਸਮਝਣਾ। 5 ਦਾ Square ਤਾਂ 25 ਹੁੰਦਾ, ਆਪਾਂ ਨੂੰ ਪਤਾ ਜੀ, 25 ਲਿਖ ਦਾਂਗੇ। ਉਸ ਤੋਂ ਬਾਅਦ ਅੱਗੇ ਕੀ ਲਿਖਣਾ, ਉਹ ਚੀਜ਼ ਨੂੰ ਸਮਝੋ। ਜਿਹੜਾ ਅਗਲਾ ਡਿਜਿਟ ਹੈ ਨਾ, ਉਸ ਤੋਂ ਨੈਕਸਟ ਲਿਖੋ। ਇੱਕ ਤੋਂ ਬਾਅਦ ਕੀ ਆਉਂਦਾ? 2 ਆਉਂਦਾ ਹੈ। ਉਸ ਤੋਂ ਬਾਅਦ ਇਹਨਾਂ ਦੋਨੋਂ ਡਿਜਿਟ ਦੀ ਮਲਟੀਪਲਾਈ ਕਰ ਦਿਓ। 2 ਗੁਣਾ 1 ਕਿੰਨਾ ਹੋ ਜਾਏਗਾ? 2 ਹੋਏਗਾ, ਇੱਥੇ 2 ਲੱਗ ਜਾਏਗਾ। ਆਪਣਾ ਰਾਈਟ ਆਨਸਰ ਕਿੰਨਾ ਆਏਗਾ? 225 ਆ ਜਾਏਗਾ। ਰਾਈਟ ਆਨਸਰ ਕੀ ਆ ਜਾਏਗਾ? 225 ਆਪਣਾ ਸਹੀ ਉੱਤਰ ਆ ਜਾਏਗਾ। ਉਸ ਤੋਂ ਬਾਅਦ ਦੇਖੋ ਜੀ, 25 ਦਾ Square, 5 ਦਾ Square 25 ਆਏਗਾ, 2 ਤੋਂ ਨੈਕਸਟ ਡਿਜਿਟ ਕੀ ਆਏਗਾ? 3। 3 ਗੁਣਾ ਮੇ 2 ਕਿੰਨਾ ਹੋਏਗਾ ਜੀ? 6 ਆ ਜਾਏਗਾ, ਇੱਥੇ 6 ਲਿਖ ਦਿਓ। ਬਸ ਇੰਨਾ ਕੁ ਹੀ ਕੰਮ ਹੈ। ਜਿਨ੍ਹਾਂ ਦੇ ਲਾਸਟ 'ਚ 5 ਲੱਗਦਾਗਾ, ਉਹਨਾਂ ਦਾ Square ਬਿਲਕੁਲ ਆਸਾਨ ਹੋ ਜਾਏਗਾ। ਠੀਕ ਹੈ। ਉਸ ਤੋਂ ਬਾਅਦ ਦੇਖੋ ਵੀ 35 ਦਾ Square, 35 ਦਾ Square ਕਰਨਾ ਹੈ। 5 ਦਾ Square ਕਿੰਨਾ ਹੋਏਗਾ? 25 ਹੋਏਗਾ। 3 ਤੋਂ ਬਾਅਦ ਕੀ ਆਉਂਦਾ? 4। 4 ਤੀਏ ਕਿੰਨਾ ਆ ਜਾਏਗਾ ਜੀ? 12 ਆ ਜਾਏਗਾ, 12 25 ਆ ਜਾਏਗਾ। 45 ਦਾ Square ਦੇਖੋ ਬਈ, 5 ਦਾ Square ਕਿੰਨਾ ਹੁੰਦਾ? 25। ਤਾਂ 4 ਤੋਂ ਬਾਅਦ ਕੀ ਹੁੰਦਾ? 5। 5 ਚੌਕਾ ਕਿੰਨਾ ਹੋਏਗਾ? 20 25 ਹੋ ਜਾਏਗਾ। ਉਸ ਤੋਂ ਬਾਅਦ 55 ਦਾ Square ਦੇਖੋ, 5 ਦਾ Square ਤਾਂ 25 ਆਏਗਾ ਹੀ ਆਏਗਾ। 5 ਤੋਂ ਬਾਅਦ ਕੀ ਆਏਗਾ? 6। ਇਹਨਾਂ ਦੋਨਾਂ ਦੀ ਗੁਣਾ 30 25। ਠੀਕ ਹੈ ਜੀ। 65 ਦਾ Square ਕਿੰਨਾ ਹੋ ਜਾਏਗਾ ਆਪਣਾ? 5 ਦਾ Square 25, 6 ਤੋਂ ਬਾਅਦ ਕੀ ਆਏਗਾ? 7। 7 ਛਿਕਾ 42 25। ਕਲੀਅਰ ਹੈ ਜੀ? ਹੁਣ ਮੰਨ ਲਓ 3 ਡਿਜਿਟ 'ਚ ਆ ਜਾਂਦਾ ਹੈ, ਤੁਹਾਨੂੰ ਆ ਗਿਆ 125 ਦਾ Square ਪਤਾ ਕਰਨਾ, ਤਾਂ ਤੁਸੀਂ ਕੀ ਕਰੋਗੇ ਜੀ? ਆਹ ਦੇਖੋ, 5 ਦਾ ਤਾਂ 25 ਆਏਗਾ ਹੀ ਆਏਗਾ। ਹੁਣ 12 ਤੋਂ ਬਾਅਦ ਕੀ ਆਉਂਦਾ ਹੁੰਦਾ ਹੈ? 12 ਤੋਂ ਬਾਅਦ ਕੀ ਆਏਗਾ? 13 ਆਏਗਾ। ਤਾਂ ਮਤਲਬ 12 ਤੇ 13 ਦੀ ਗੁਣਾ ਕਰਨੀ ਹੈ। 12 13 ਦੀ ਗੁਣਾ ਕਿੰਨੀ ਹੁੰਦੀ ਹੈ ਜੀ? 12 ਤੇ 13 ਦੀ ਗੁਣਾ ਕਰੋਗੇ ਤਾਂ ਕਿੰਨਾ ਆ ਜਾਏਗਾ? 156 ਆ ਜਾਏਗਾ। ਤਾਂ ਆਪਣਾ ਸਹੀ ਉੱਤਰ ਕਿੰਨਾ ਰਹੇਗਾ? 156 25 ਆਪਣਾ ਰਾਈਟ ਆਨਸਰ ਰਹੇਗਾ, ਸਹੀ ਉੱਤਰ ਰਹੇਗਾ। ਕਲੀਅਰ ਹੈ ਜੀ? ਸਮਝ ਆ ਗਿਆ ਹੋਵੇਗਾ। ਆਪਣਾ ਰਾਈਟ ਆਨਸਰ ਕੀ ਆ ਜਾਏਗਾ? 156 25 ਆਪਣਾ ਰਾਈਟ ਆਨਸਰ ਆ ਜਾਏਗਾ। ਉਸ ਤੋਂ ਬਾਅਦ ਨੈਕਸਟ ਸਮਝੋ, ਹੁਣ ਆ ਜਾਂਦੇ 1 ਵਾਲੇ ਕੇਸ। ਮੰਨ ਲਓ 11 ਦਾ Square ਪਤਾ ਕਰਨਾ। 11 ਦਾ Square ਕਿੰਨਾ ਹੁੰਦਾ ਜੀ? 121 ਹੁੰਦਾ ਹੈ। 11 ਦਾ Square ਕਿੰਨਾ ਹੁੰਦਾ? 121। ਹੁਣ ਇਹਦੀ ਸ਼ਾਰਟ ਟ੍ਰਿਕ ਸਮਝੋ, ਇਹ ਕਿਵੇਂ ਬਣਿਆਗਾ।
ਇਹਦੇ ਵਿੱਚ 1 ਕਿੰਨੇ ਆ? 2। ਤਾਂ ਗਿਣਤੀ 2 ਤੱਕ ਗਈ, ਫਿਰ ਬੈਕ ਹੋ ਗਈ। ਜਿਵੇਂ ਆਪਾਂ ਨੂੰ ਆਇਆ 111 ਦਾ Square ਪਤਾ ਕਰਨਾ, 111 ਦੇ ਵਿੱਚ 1 ਕਿੰਨੇ ਨੇ? 3 ਨੇ। ਠੀਕ ਹੈ, 111 ਦੇ ਵਿੱਚ 1 ਕਿੰਨੇ ਨੇ? 3 ਨੇ। ਤਾਂ ਆਪਾਂ ਕੀ ਕਵਾਂਗੇ ਜੀ, ਗਿਣਤੀ ਹੈ 3 ਤੱਕ ਗਈ, 1 2 3, ਫਿਰ ਬੈਕ ਹੋ ਗਈ 2 1, ਬਸ ਆਨਸਰ ਬਣ ਗਿਆ। ਠੀਕ ਹੈ, ਕੋਈ ਵੀ ਆ ਜਾਏ ਤੁਹਾਨੂੰ, ਮੰਨ ਲਓ ਆ ਗਿਆ, ਇਸ ਦਾ Square ਕਰਨਾ, ਇਹਦੇ ਵਿੱਚ 1 ਕਾਊਂਟ ਕਰੋ, ਕਿੰਨੇ ਨੇ? 6। ਤਾਂ ਇਹਦਾ ਆਨਸਰ ਕੀ ਹੋ ਜਾਏਗਾ? 1 2 3 4 5 6। ਠੀਕ ਹੈ ਜੀ, ਜਿੰਨੇ 1 ਨੇ ਗਿਣਤੀ ਉੱਥੋਂ ਤੱਕ ਲਿਖੀ, ਫਿਰ ਬੈਕ ਲਿਖਤੀ 5 4 3 2 1, ਆਪਣਾ ਰਾਈਟ ਆਨਸਰ ਬਣ ਜਾਏਗਾ, ਸਹੀ ਉੱਤਰ ਬਣ ਜਾਏਗਾ। ਇਹ ਸੀ ਆਪਣੇ 1 ਵਾਲੇ ਕੇਸ। ਉਸ ਤੋਂ ਬਾਅਦ ਕਰਦੇ ਹਾਂ ਆਪਾਂ 3 ਵਾਲੇ, ਮਤਲਬ 3 ਦੇ ਮਲਟੀਪਲ ਆ ਜਾਣ। 3 ਦੇ ਮਲਟੀਪਲ ਪਹਿਲਾਂ ਕਰੋ ਜੀ 3 ਦਾ Square. 3 ਦਾ Square ਕੀ ਹੁੰਦਾਗਾ? 0 9। 3 ਦਾ Square ਕਿੰਨਾ ਹੁੰਦਾਗਾ? 0 9 ਹੁੰਦਾਗਾ। 3 ਦਾ Square ਹੁੰਦਾ ਜੋ ਵਰਗ ਹੁੰਦਾ 0 9 ਹੁੰਦਾ। ਤੁਹਾਨੂੰ ਆਇਆ ਐਗਜ਼ਾਮ ਦੇ ਵਿੱਚ 33 ਦਾ ਵਰਗ ਪਤਾ ਕਰਨਾ। ਇੱਥੇ ਦੇਖੋ ਜੀ, 1 3 ਦਾ ਤਾਂ ਤੁਸੀਂ 0 9 ਲਿਖੋਗੇ ਲਿਖੋਗੇ, 1 3 ਦਾ ਤਾਂ 0 9 ਲਿਖੋਗੇ। ਉਸ ਤੋਂ ਬਾਅਦ ਜਿੰਨੇ ਐਕਸਟਰਾ ਨੇ 3, ਤਾਂ ਉਨੇ ਹੀ 1 ਅੱਗੇ ਲਾਉਣੇ ਨੇ, ਠੀਕ ਹੈ, ਉਨੇ ਹੀ 8 ਵਿਚਾਲੇ ਲਾਉਣੇ ਨੇ। ਹੁਣ ਗੱਲ ਆਉਂਦੀ ਹੈ ਇੱਥੇ ਬੱਚਿਆਂ ਨੂੰ ਯਾਦ ਰੱਖਣ 'ਚ ਕਿ ਸਰ ਇਹ ਯਾਦ ਕਿਵੇਂ ਰੱਖਾਂਗੇ, ਕਈ ਵਾਰ ਭੁੱਲ ਜਾਂਦੇ ਹੈਗੇ, ਤਾਂ ਉਹਦਾ ਤਰੀਕਾ ਦੱਸ ਦਿੰਦਾ ਮੈਂ, ਕਿਉਂਕਿ 3 ਦੇ ਮਲਟੀਪਲ ਸਾਰੇ ਹੀ ਕਰਾਂਗੇ ਆਪਾਂ ਇੱਥੇ। ਦੇਖੋ, ਇਹਦੇ ਵਿੱਚੋਂ 1 ਘਟਾਈ ਦਾ ਹੁੰਦਾ ਹੈਗਾ, 8 ਬਣ ਗਿਆ। ਇਹਦੇ ਵਿੱਚੋਂ 1 ਵਧਾਈ ਦਾ ਹੁੰਦਾ ਹੈਗਾ, ਠੀਕ ਹੈ ਜੀ, 1 ਬਣ ਗਿਆ। ਕਲੀਅਰ ਹੈ? ਇਹ ਚੀਜ਼ ਯਾਦ ਰਹੂਗੀ। ਮਤਲਬ 3 ਵਾਲੇ ਕੇਸ 'ਚ ਕੀ ਆਇਆ ਆਪਣੇ ਕੋਲ? 1 ਤੇ 8 ਹੀ ਲਿਖਾਂਗੇ, 1 ਤੇ 8। ਜਿਵੇਂ ਹੋਰ ਐਗਜ਼ਾਮਪਲ ਲਓ, ਤੁਹਾਨੂੰ ਆਇਆ 333 ਦਾ Square ਪਤਾ ਕਰਨਾ ਬਈ, 333 ਦਾ ਕਰਨਾ ਤਾਂ 1 3 ਦਾ ਤਾਂ 0 9 ਲਿਖਤਾ। ਕਿੰਨੇ ਤੀਏ ਐਕਸਟਰਾ ਨੇ? 2। ਜਿੰਨੇ ਤੀਏ ਐਕਸਟਰਾ ਨੇ ਉਨੇ ਹੀ ਏਕੇ ਅੱਗੇ ਲਾਉਂਗੇ, ਉਨੇ ਹੀ 8 ਵਿਚਾਲੇ ਲਾਉਂਗੇ, ਇਹ ਆਨਸਰ ਬਣ ਜਾਏਗਾ। ਹੋਰ ਲੈਣੇ ਐਗਜ਼ਾਮਪਲ। ਹੁਣ ਇਸ ਦਾ Square ਕਰਨਾ, 1 3 ਦਾ ਕਿੰਨਾ ਆ ਜਾਏਗਾ? 0 9 ਆ ਜਾਏਗਾ। ਕਿੰਨੇ ਐਕਸਟਰਾ ਨੇ ਬਈ? 4 ਐਕਸਟਰਾ ਨੇ। ਕਿੰਨੇ ਐਕਸਟਰਾ ਨੇ? 4 ਐਕਸਟਰਾ ਨੇ। ਤਾਂ 4 ਏਕੇ ਲਾ ਦੋ ਅੱਗੇ, ਤਾਂ 4 8 ਲਾ ਦੋ। ਕਲੀਅਰ ਹੈ ਜੀ? ਸਮਝ ਆ ਗਿਆ ਹੋਵੇਗਾ। ਉਸ ਤੋਂ ਬਾਅਦ ਨੈਕਸਟ ਦੇਖੋ, 3 ਦਾ ਮਲਟੀਪਲ 3 ਹੋ ਗਿਆ। ਉਸ ਤੋਂ ਬਾਅਦ ਆਪਾਂ ਕਰਾਂਗੇ 6 ਦਾ ਵਰਗ। 6 ਦਾ ਵਰਗ ਕੀ ਆਏਗਾ? 36। ਮੈਂ ਹੁਣ ਤੁਹਾਨੂੰ ਦੱਸਿਆ ਸੀ ਇਹ ਕਿਵੇਂ ਯਾਦ ਰੱਖਣਾ ਹੈ। ਇਹ ਚੋਂ ਇੱਕ ਘਟਾ ਕੇ ਦੇਖ ਲਿਆ ਕਰੋ, 5 ਆ ਗਿਆ। ਇਹ ਚੋਂ ਇੱਕ ਵਧਾ ਕੇ ਦੇਖ ਲਿਆ ਕਰੋ, 4। ਮਤਲਬ 6 ਦੇ ਵਿੱਚ ਕੀ ਲਿਖਾਂਗੇ? 4 ਤੇ 5 ਲਿਖਾਂਗੇ। ਕਿਵੇਂ ਲਿਖਾਂਗੇ? ਉਹੀ ਤਰੀਕਾ ਹੈ ਜੋ 3 ਵਾਲਾ ਕੀਤਾ ਸੀ। 6 ਦਾ ਵਰਗ ਜੇ 36 ਹੈ ਤਾਂ 66 ਦਾ ਕਿੰਨਾ ਹੋਏਗਾ? 6 ਦਾ ਤਾਂ 36 ਆਏਗਾ। ਐਕਸਟਰਾ ਕਿੰਨੇ ਬਚ ਗਏ? 6, 1 ਬਚ ਗਿਆ। ਜਿੰਨੇ ਐਕਸਟਰਾ ਨੇ ਉਨੇ ਹੀ ਤੁਸੀਂ ਅੱਗੇ 4 ਲਿਖੋਗੇ, ਉਨੇ ਹੀ 5 ਲਿਖੋਗੇ। ਮਤਲਬ 6 ਵਾਲੇ ਕੇਸ ਦੇ ਵਿੱਚ ਕੀ ਲਿਖਿਆ ਜਾਂਦਾ? 4 ਤੇ 5 ਲਿਖਿਆ ਜਾਂਦਾ ਹੈਗਾ। ਠੀਕ ਹੈ, ਉਹ ਚੀਜ਼ ਤੁਸੀਂ ਰੱਟਾ ਨਹੀਂ ਮਾਰਨੀ, ਇਥੋਂ ਸਮਝ ਲਿਓ, ਉਦੋਂ ਹੀ ਯਾਦ ਆ ਜਾਏਗੀ ਮੌਕੇ 'ਚ। ਇਧਰੋਂ ਇੱਕ ਘਟਾਈ ਦਾ ਹੁੰਦਾ, ਇਧਰੋਂ ਇੱਕ ਵਧਾਈ ਦਾ ਹੁੰਦਾ ਹੈਗਾ। ਠੀਕ ਹੈ, ਜਿਵੇਂ ਆ ਗਿਆ 666 ਦਾ Square ਪਤਾ ਕਰੋ। 666 ਦਾ Square ਪਤਾ ਕਰਨਾ ਹੈ ਤਾਂ 1 6 ਦਾ ਕੀ ਲਿਖਾਂਗੇ ਆਪਾਂ? 36 ਲਿਖਾਂਗੇ। 1 6 ਦਾ ਕੀ ਲਿਖਾਂਗੇ?
36 ਲਿਖਾਂਗੇ। ਹੁਣ ਕਿੰਨੇ 6 ਐਕਸਟਰਾ ਨੇ? 2 6 ਐਕਸਟਰਾ ਨੇ, ਤਾਂ 2 ਵਾਰ 4 ਇੱਥੇ ਲਿਖ ਲਾਂਗੇ, 2 ਵਾਰ 5 ਇੱਥੇ ਲਿਖ ਲਾਂਗੇ, ਕਿਉਂਕਿ 4 ਤੇ 5 ਹੀ ਲਿਖੇ ਜਾਣਗੇ। ਆਪਣਾ ਰਾਈਟ ਆਨਸਰ ਬਣ ਜਾਏਗਾ। ਕਲੀਅਰ ਹੈ ਜੀ? ਆਪਣਾ ਸਹੀ ਉੱਤਰ ਬਣ ਜਾਏਗਾ। ਜੇ ਤੁਹਾਨੂੰ ਆ ਜੇ ਇਸ ਦਾ Square ਪਤਾ ਕਰੋ, ਇਸ ਦਾ ਕੀ ਆਏਗਾ? 6 ਦਾ 36 ਆ ਜਾਏਗਾ ਜੀ। ਕਿੰਨੇ ਐਕਸਟਰਾ ਨੇ? 4 ਐਕਸਟਰਾ ਨੇ, ਤਾਂ 4 ਵਾਰ 4 ਲਿਖੋ ਇੱਥੇ, ਠੀਕ ਹੈ, 4 ਵਾਰ 5 ਲਿਖੋ ਜੀ। ਕਲੀਅਰ ਹੈ ਜੀ? ਇੰਨੀ ਗੱਲ ਸਮਝ ਆ ਗਈ? ਆਪਣਾ ਰਾਈਟ ਆਨਸਰ ਬਣ ਜਾਏਗਾ, ਸਹੀ ਉੱਤਰ ਬਣ ਜਾਏਗਾ। ਉਸ ਤੋਂ ਬਾਅਦ ਆਉਂਦਾ ਹੈ 9, ਠੀਕ ਹੈ ਜੀ। 3 ਦਾ ਮਲਟੀਪਲ 3 ਹੋ ਗਿਆ, 6 ਹੋ ਗਿਆ, 9 ਹੋ ਗਿਆ। ਹੁਣ 9 ਦਾ Square ਕਿੰਨਾ ਹੁੰਦਾ ਜੀ? 81 ਹੁੰਦਾ। 9 ਦਾ Square ਕਿੰਨਾ ਹੁੰਦਾ? 81 ਹੁੰਦਾ ਹੈਗਾ। ਕਲੀਅਰ ਹੈ ਜੀ? 9 ਦਾ Square ਕਿੰਨਾ ਹੁੰਦਾ ਹੈਗਾ? 81 ਹੁੰਦਾ ਹੈਗਾ। ਤਾਂ ਤੁਸੀਂ ਇੱਥੇ 81 ਲਿਖ ਲਿਆ। ਹੁਣ ਦੇਖੋ, ਇੱਥੇ ਤੁਸੀਂ ਇੱਕ ਮਾਈਨਸ ਕਰਕੇ ਦੇਖੋਗੇ 0 ਆ ਗਿਆ, ਇੱਥੇ ਇੱਕ ਪਲੱਸ ਕਰਕੇ ਦੇਖੋਗੇ ਉਹੀ ਰਹੇਗਾ 9। ਮਤਲਬ 9 ਦੇ ਕੇਸ ਵਿੱਚ ਕੀ ਲਿਖੋਗੇ? 9 ਤੇ 0 ਲਿਖੋਗੇ। ਜਿਵੇਂ ਹੁਣ 99 ਆ ਗਿਆ, 99 ਆ ਗਿਆ, ਇੱਕ 9 ਦਾ ਤਾਂ 81 ਲਿਖਣਾ ਹੀ ਲਿਖਣਾ। ਜਿੰਨੇ 9 ਐਕਸਟਰਾ ਨੇ ਉਨੇ 9 ਅੱਗੇ ਲੱਗ ਜਾਣਗੇ, ਉਨੀਆਂ ਹੀ 0 ਵਿਚਾਲੇ ਲੱਗ ਜਾਣਗੇ, ਆਪਣਾ ਰਾਈਟ ਆਨਸਰ ਬਣ ਜਾਏਗਾ। ਫੋਰ ਐਗਜ਼ਾਮਪਲ ਆਪਾਂ ਨੂੰ ਆਇਆ 999, 999 ਦਾ Square ਕਰਨਾ, ਇੱਕ 9 ਦਾ ਤਾਂ 8 1 ਲਿਖਾਂਗੇ। ਕਿੰਨੇ 9 ਐਕਸਟਰਾ ਨੇ? 2 9 ਐਕਸਟਰਾ ਨੇ। ਕਿੰਨੇ 9 ਐਕਸਟਰਾ ਨੇ? 2 9 ਐਕਸਟਰਾ ਨੇ, ਤਾਂ 2 9 ਅੱਗੇ ਆ ਜਾਣਗੇ, 2 0 ਵਿਚਾਲੇ ਆ ਜਾਣਗੇ। ਆਪਣਾ ਰਾਈਟ ਆਨਸਰ ਕੀ ਬਣੇਗਾ? 998 001। ਇੱਕ ਹੋਰ ਐਗਜ਼ਾਮਪਲ ਕਰਦੇ ਹਾਂ ਆਪਾਂ। ਇੱਕ 9 ਦਾ ਕੀ ਆ ਜਾਊਗਾ? 8 1 ਆ ਜਾਊਗਾ। ਕਿੰਨੇ 9 ਐਕਸਟਰਾ ਨੇ? 3 9, ਤਾਂ 3 9 ਅੱਗੇ ਲਿਖੋਗੇ, 3 0 ਵਿਚਾਲੇ ਲਿਖ ਦੋਗੇ, ਆਪਣਾ ਰਾਈਟ ਆਨਸਰ ਬਣ ਜਾਏਗਾ। ਕਲੀਅਰ ਹੈ ਜੀ? ਅੱਜ ਵਾਲੀ ਕਲਾਸ ਤੁਹਾਨੂੰ ਕਿਵੇਂ ਲੱਗੀ ਆਪਣੇ ਕਮੈਂਟਸ ਜ਼ਰੂਰ ਕਰਨਾ। ਇਹ ਸੀ ਆਪਣੀ Square ਦੀ ਕਲਾਸ, ਠੀਕ ਹੈ। ਜ਼ਿਆਦਾ ਕੁਝ ਨਹੀਂ ਹੈ Square ਦੇ ਵਿੱਚ, ਸਿੰਪਲ ਹੈ, ਸਮਝਣਾ ਹੈ, ਸਮਝ ਕੇ ਪ੍ਰੈਕਟਿਸ ਕਰਨੀ ਹੈ, ਪ੍ਰੈਕਟਿਸ ਵੱਧ ਤੋਂ ਵੱਧ ਕਰਨੀ ਹੈ, ਠੀਕ ਹੈ। ਇਹ Square ਹੈ। ਕੱਲ ਵਾਲੀ ਕਲਾਸ ਦੇ ਵਿੱਚ ਹੁਣ ਆਪਾਂ ਕਿਊਬ ਕਰਾਂਗੇ। Square ਤੋਂ ਬਾਅਦ ਕਿਊਬ ਕਿਵੇਂ ਫਾਈਂਡ ਆਊਟ ਕਰਦੇ ਹਾਂ, ਫਿਰ Square ਰੂਟ ਕਿਵੇਂ ਫਾਈਂਡ ਆਊਟ ਕਰਦੇ ਹਾਂ, ਫਿਰ ਕਿਊਬ ਰੂਟ ਕਿਵੇਂ ਫਾਈਂਡ ਆਊਟ ਕਰਦੇ ਹਾਂ, ਠੀਕ ਹੈ। ਬੇਸਿਕ ਵਾਲੀਆਂ ਚੀਜ਼ਾਂ ਨੇ ਨਾ, ਜੋ ਬੇਸਿਕ ਮੈਥ ਹੈ, ਆਪਾਂ ਸਾਰਾ ਹੀ ਕਵਰ ਕਰਾਂਗੇ। YouTube ਤੇ ਫ੍ਰੀ ਆਫ ਕਾਸਟ ਰਹੇਗਾ, ਠੀਕ ਹੈ। ਇਹ ਕਲਾਸਿਸ ਡੇਲੀ ਲਗਾਇਆ ਕਰੋ। ਡੇਲੀ ਜੇ ਤੁਸੀਂ ਆਹ ਕਲਾਸਿਸ ਲਾਓਗੇ ਤੁਹਾਡਾ ਮੈਥ ਬਹੁਤ ਇੰਪਰੂਵ ਹੋ ਜਾਏਗਾ। ਤੁਸੀਂ ਆਪ ਰਿਜ਼ਲਟ ਦੇਖੋਗੇ। ਤੁਸੀਂ ਜੋ ਡੇਲੀ ਕਲਾਸਾਂ ਜੋ ਵਿਦਿਆਰਥੀ ਲਾ ਰਹੇ ਨੇ ਉਹਨਾਂ ਨੂੰ ਖੁਦ ਹੀ ਪਤਾ ਲੱਗ ਰਿਹਾ ਹੋਵੇਗਾ ਕਿੰਨਾ ਚੇਂਜ ਆ ਰਿਹਾ ਹੈਗਾ, ਠੀਕ ਹੈ। ਤੁਸੀਂ ਪੰਜਾਬ ਦਾ ਕੋਈ ਵੀ ਐਗਜ਼ਾਮ ਦੇਣਾ ਹੈਗਾ ਤਾਂ ਤੁਹਾਨੂੰ ਮੈਥ ਦੇ ਕਰਕੇ ਪ੍ਰੋਬਲਮ ਆ ਰਹੀ ਹੈ ਨਾ, ਤਾਂ ਮੈਥ ਦੇ ਕਰਕੇ ਹੁਣ ਪ੍ਰੋਬਲਮ ਨਹੀਂ ਆਏਗੀ, ਪਰੰਤੂ ਇਹਨੂੰ ਡੇਲੀ ਰੂਟੀਨ ਦੇ ਵਿੱਚ ਲਾਓ। ਜਿੰਨਾ ਵੀ ਆਪਾਂ ਕੰਮ ਕਰ ਰਹੇ ਹਾਂ, ਠੀਕ ਹੈ, ਜਿੰਨਾ ਇੱਥੇ ਕੰਮ ਕੀਤਾ ਹੈ ਸਾਰਾ ਹੀ ਕਾਪੀ ਤੇ ਜ਼ਰੂਰ ਲਿਖਿਆ ਕਰੋ। ਜਿਵੇਂ ਅੱਜ ਮੈਂ Square ਕਰਾਤੇ, ਸਾਰੇ ਕਰਾਤੇ ਨਾ ਤੁਹਾਨੂੰ, ਇਹ ਤੁਹਾਡੀ ਕਾਪੀ ਤੇ ਨੋਟ ਹੋਣ ਕਿਵੇਂ ਇਹ ਸੋਲਵ ਕਰਨੇ ਨੇ, ਈਜ਼ੀ ਵੇ ਨਾਲ ਕਿਵੇਂ ਕਰਨੇ ਨੇ, ਠੀਕ ਹੈ। ਜੇ ਤੁਸੀਂ ਕਾਪੀ ਤੇ ਲਿਖੋਗੇ, ਕਿਉਂਕਿ ਅੱਜ ਤੁਹਾਨੂੰ ਲੱਗ ਰਿਹਾ ਹੋਊਗਾ ਸੌਖਾ ਹੈ, ਪਰੰਤੂ ਜਦੋਂ ਤੁਸੀਂ ਹਫ਼ਤੇ ਬਾਅਦ ਦੇਖੋਗੇ ਤੁਹਾਨੂੰ ਸਮਝ ਹੀ ਨਹੀਂ ਆਉਣਾ, ਭੁੱਲੇ ਬੈਠੇ ਹੋਵੋਗੇ। ਕਾਰਨ ਇਹੀ ਹੁੰਦਾ ਆਪਾਂ ਰਿਵਾਈਜ਼ ਨਹੀਂ ਕਰਦੇ। ਕੱਲੀ ਵੀਡੀਓ ਦੇਖਣ ਦਾ ਕੋਈ ਫਾਇਦਾ ਨਹੀਂ ਹੋਣਾ ਜੇ ਤੁਸੀਂ ਇਹਨਾਂ ਨੂੰ ਰਿਵਾਈਜ਼ ਨਹੀਂ ਕਰ ਰਹੇ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਦੇਖਣਾ ਹੈਗਾ, ਆਪਣੇ ਕਮੈਂਟਸ ਦੱਸਿਓ ਕਿ ਵੀ ਕਿਵੇਂ ਲੱਗੀ ਵੀਡੀਓ ਅੱਜ ਦੀ। ਮਿਲਦੇ ਹਾਂ ਕੱਲ ਨੂੰ ਨਵੇਂ ਸੈਸ਼ਨ ਦੇ ਵਿੱਚ। ਧੰਨਵਾਦ।